ਜੇ ਤੂੰ ਨਾ ਫੜਦਾ ਸਾਡੀ ਬਾਂਹ, ਅਸਾਂ ਰੁਲ ਜਾਣਾ ਸੀ। ਜੇ ਤੂੰ ਨਾ ਫੜਦਾ ਸਾਡੀ ਬਾਂਹ।
ਜਨ ਨਾਨਕ ਸਦ ਬਲਿਹਾਰੈ, ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਣਾ, ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੈ। ਕਈ ਬੰਦੇ ਨੱਚਦੇ ਨੇ ਨਾ, ਜਦੋਂ ਕਿਸੇ ਔਰਤ ਨੂੰ ਵੇਖ ਕੇ ਨੱਚਦੇ ਨੇ, ਉਹਦੇ ਨਾਚ ਵਿੱਚ ਕਾਮ ਨੱਚਦਾ ਹੈ। ਕਈ ਬੰਦੇ ਪੈਸੇ ਕਰਕੇ ਸਟੇਜ ਦੇ ਉੱਤੇ ਆਰਕੈਸਟਰਾ ਵਾਲੇ ਨੱਚਦੇ ਨੇ, ਉਹਨਾਂ ਦੇ ਨੱਚਣ ਦੇ ਵਿੱਚ ਲੋਭ ਨੱਚਦਾ ਹੈ। ਤੇ ਕਈ ਬੰਦੇ ਆਪਣੇ ਸਰੀਰ ਨੂੰ ਵਿਖਾਉਣ ਲਈ, ਸਟੈਪ ਵਿਖਾਉਣ ਲਈ ਨੱਚਦੇ ਨੇ, ਉਹਨਾਂ ਦੇ ਨੱਚਣ ਦੇ ਵਿੱਚ ਹੰਕਾਰ ਨੱਚਦਾ ਹੈ। ਪਰ ਜਦੋਂ ਮੀਰਾ ਨੱਚਦੀ ਹੈ ਅੱਖਾਂ ਬੰਦ ਕਰਕੇ ਭਗਤੀ, ਉਹਦੀ ਉਹਦੇ ਨੱਚਣ ਦੇ ਵਿੱਚ ਪਿਆਰ ਨੱਚਦਾ ਹੈ। ਜਦੋਂ ਕਦੇ ਤੁਸੀਂ ਛੋਟੇ ਬੱਚੇ ਨੂੰ ਨੱਚਦੇ ਨੂੰ ਵੇਖਿਓ, ਉਹਦੇ ਅੰਦਰ ਮਾਸੂਮੀਅਤ ਨੱਚਦੀ ਹੈ, ਉਹ ਵਿਖਾਉਣ ਲਈ ਨਹੀਂ ਨੱਚਦਾ। ਉਹਦੇ ਅੰਦਰ ਸਾਡੇ ਵਾਲਾ ਖਲਾਰਾ ਹੀ ਹੈ ਨਹੀਂ, ਸਾਡੇ ਦਿਮਾਗ ਵਾਲਾ ਖਲਾਰਾ ਬੱਚੇ ਦੇ ਦਿਮਾਗ 'ਚ ਹੈ ਨਹੀਂ। ਬੱਚੇ ਅੰਦਰ ਮਾਸੂਮੀਅਤ ਨੱਚਦੀ ਹੈ। ਤੇ ਸਾਨੂੰ ਦੁਬਾਰਾ ਬੱਚੇ ਬਣਨਾ ਪੈਣਾ। ਜੇ ਤੇ ਅਸੀਂ ਕਹਿੰਦੇ ਆ ਬੱਚਾ ਰੱਬ ਦਾ ਰੂਪ ਹੈ, ਤੇ ਤੂੰ ਬੱਚੇ ਵਰਗਾ ਸੁਭਾਅ ਬਣਾ, ਤੈਨੂੰ ਫਰਕ ਨਾ ਪਵੇ। ਅਰਬਾਂ ਆ ਜਾਏ, ਕਰੋੜਾਂ ਰੁਪਇਆ ਆ ਜਾਏ, ਤੈਨੂੰ ਤਾਂ ਫਰਕ ਨਾ ਪਵੇ। ਜੇ ਸਾਰਾ ਕੁਝ ਚਲਿਆ ਜਾਵੇ, ਤੈਨੂੰ ਤਾਂ ਫਰਕ ਨਾ ਪਏ। ਕੋਈ ਫਰਕ ਨਹੀਂ ਹੋਣਾ ਚਾਹੀਦਾ। ਖੁਸ਼ ਰਹਿਣਾ ਸਿੱਖ।